ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਮੇਰੇ ਚੈਨਲ Cooking of Punjab ਤੇ ਸਵਾਗਤ ਆ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਅਸੀਂ ਤੁਹਾਡੇ ਨਾਲ ਸਰਦੀਆਂ ਲਈ ਸਪੈਸ਼ਲ ਗਾਜਰ ਦੇ ਹਲਵੇ ਦੀ ਰੈਸਪੀ ਬਣਾ ਕੇ ਸ਼ੇਅਰ ਕਰਾਂਗੇ। ਇਹ ਗਾਜਰ ਦਾ ਹਲਵਾ ਖਾਣ ਵਿੱਚ ਬਹੁਤ ਹੀ ਸਵਾਦ ਲੱਗਦਾ ਹੈ। ਇੱਧਰ ਗਾਜਰ ਦੇ ਹਲਵੇ ਬਣਾਉਣ ਲਈ ਮੈਂ ਕੜਾਹੀ ਵਿੱਚ ਦੁੱਧ ਪਾ ਕੇ ਰੱਖ ਦਿੱਤਾ ਸੀ। ਮੈਂ ਸਿੰਪਲ ਅਲਮੀਨੀਅਮ ਦੀ ਕੜਾਹੀ ਲਈ ਹੈ, ਤੁਸੀਂ ਲੋਹੇ ਦੀ ਕੜਾਹੀ ਵੀ ਲੈ ਸਕਦੇ ਹੋ। ਮੈਂ ਫੁੱਲ ਫੈਂਟ ਤਿੰਨ ਲੀਟਰ ਦੁੱਧ ਲਿਆ ਸੀ, ਉਬਲਿਆ ਹੈ ਮਲਾਈ ਸਮੇਤ। ਤੁਸੀਂ ਕੱਚਾ ਦੁੱਧ ਵੀ ਫੁੱਲ ਫੈਟ ਲੈ ਸਕਦੇ ਹੋ। ਹੁਣ ਦੁੱਧ ਨੂੰ ਮੈਂ ਉਦੋਂ ਤੱਕ ਹਾਈ ਫਲੇਮ ਤੇ ਪਕਾਵਾਂਗੀ ਜਦ ਤੱਕ ਕਿ ਦੁੱਧ ਨੂੰ ਚੰਗੀ ਤਰ੍ਹਾਂ ਉਬਾਲੀ ਨਹੀਂ ਆ ਜਾਂਦੀ। ਖੁਰਚਣੇ ਨਾਲ ਮੈਂ ਦੁੱਧ ਨੂੰ ਚੰਗੀ ਤਰ੍ਹਾਂ ਹਿਲਾ ਵੀ ਦੇਵਾਂਗੀ ਤਾਂ ਜੋ ਦੁੱਧ ਆਪਣਾ ਨੀਚੇ ਤਲੇ ਨਾਲ ਨਾ ਲੱਗੇ। ਲਗਾਤਾਰ ਇਸ ਨੂੰ ਚਲਾਉਂਦੇ ਹੋਏ ਦੁੱਧ ਨੂੰ ਉਬਾਲੀ ਦਵਾ ਲਵਾਂਗੇ। ਇੱਧਰ ਮੈਂ ਹਲਵੇ ਲਈ ਗਾਜਰਾਂ ਲੈ ਲਈਆਂ ਸੀ। ਗਾਜਰਾਂ ਮੈਂ ਲਾਲ ਲਾਲ ਲਈਆਂ ਹਨ। ਹੁਣ ਸੀਜ਼ਨ ਦੀਆਂ ਹਲਵੇ ਵਾਲੀਆਂ ਗਾਜਰਾਂ ਆ ਰਹੀਆਂ ਹਨ। ਮੈਂ ਤਕਰੀਬਨ ਪੌਣੇ ਦੋ ਕਿੱਲੋ ਗਾਜਰਾਂ ਲਈਆਂ ਸੀ। ਤੁਸੀਂ ਜਿੰਨਾ ਹਲਵਾ ਬਣਾਉਣਾ ਉਸ ਦੇ ਹਿਸਾਬ ਨਾਲ ਗਾਜਰਾਂ ਤੇ ਦੁੱਧ ਲੈ ਸਕਦੇ ਹੋ। ਹੁਣ ਮੈਂ ਗਾਜਰਾਂ ਨੂੰ ਚੰਗੀ ਤਰ੍ਹਾਂ ਕਰਦ ਨਾਲ ਉੱਪਰੋਂ ਇਹਦਾ ਛਿਲਕਾ ਹਟਾ ਦੇਵਾਂਗੀ। ਜਿਹੜੇ ਇਸ ਵਿੱਚ ਥੋੜ੍ਹੇ ਜਿਹੇ ਰੇਸ਼ੇ ਹੁੰਦੇ ਹਨ, ਉਹਨਾਂ ਨੂੰ ਵੀ ਮੈਂ ਕਰਦ ਨਾਲ ਚੰਗੀ ਤਰ੍ਹਾਂ ਸਾਫ਼ ਕਰ ਦੇਵਾਂਗੀ। ਚੰਗੀ ਤਰ੍ਹਾਂ ਗਾਜਰ ਨੂੰ ਮੈਂ ਕਰਦ ਨਾਲ ਸਾਫ਼ ਕਰ ਦੇਵਾਂਗੇ ਤਾਂ ਜੋ ਗਾਜਰ ਆਪਣੀ ਚੰਗੀ ਤਰ੍ਹਾਂ ਸਾਫ਼ ਹੋ ਜਾਵੇ। ਹਲੇ ਮੈਂ ਗਾਜਰਾਂ ਨੂੰ ਬਿਲਕੁਲ ਨਹੀਂ ਧੋਇਆ, ਕਿਉਂਕਿ ਮੈਂ ਇਸ ਨੂੰ ਛਿੱਲ ਕੇ ਹੀ ਚੰਗੀ ਤਰ੍ਹਾਂ ਧੋ ਲਵਾਂਗੀ। ਇਸੇ ਤਰ੍ਹਾਂ ਮੈਂ ਸਾਰੀਆਂ ਗਾਜਰਾਂ ਨੂੰ ਛਿੱਲ ਕੇ ਤਿਆਰ ਕਰ ਲਵਾਂਗੀ। ਤੁਸੀਂ ਗਾਜਰਾਂ ਆਪਣੇ ਹਿਸਾਬ ਨਾਲ ਲੈ ਸਕਦੇ ਹੋ। ਹੁਣ ਚੰਗੀ ਤਰ੍ਹਾਂ ਗਾਜਰਾਂ ਨੂੰ ਮੈਂ ਇਸੇ ਤਰ੍ਹਾਂ ਛਿੱਲ ਕੇ ਤਿਆਰ ਕਰ ਲਿਆ। ਗਾਜਰ ਆਪਣੀ ਬਹੁਤ ਹੀ ਵਧੀਆ ਇਸ ਤਰ੍ਹਾਂ ਛਿੱਲ ਕੇ ਤਿਆਰ ਹੁੰਦੀ ਹੈ। ਤੁਸੀਂ ਇਸ ਨੂੰ ਜਿਸ ਤਰ੍ਹਾਂ ਮਰਜ਼ੀ ਛਿੱਲ ਸਕਦੇ ਹੋ। ਹੁਣ ਮੈਂ ਸਾਰੀਆਂ ਗਾਜਰਾਂ ਛਿੱਲ ਕੇ ਤਿਆਰ ਕਰ ਲਈਆਂ ਸੀ। ਇਸ ਨੂੰ ਮੈਂ ਦੋ ਵਾਰ ਸਾਫ਼ ਪਾਣੀ ਨਾਲ ਧੋ ਲਿਆ ਸੀ। ਗਾਜਰਾਂ ਆਪਣੀਆਂ ਚੰਗੀ ਤਰ੍ਹਾਂ ਸਾਫ਼ ਹੋ ਗਈਆਂ। ਹੁਣ ਮੈਂ ਇਸ ਨੂੰ ਕੱਦੂਕਸ਼ ਕਰ ਲਵਾਂਗੀ। ਇੱਧਰ ਮੈਂ ਕੱਦੂਕਸ਼ ਲੈ ਲਿਆ ਸੀ। ਮੈਂ ਗਾਜਰਾਂ ਨੂੰ ਮੀਡੀਅਮ ਸਾਈਡ ਤੋਂ ਕੱਦੂਕਸ਼ ਕਰਾਂਗੀ, ਕਿਉਂਕਿ ਮੀਡੀਅਮ ਸਾਈਜ਼ ਤੋਂ ਕੱਦੂਕਸ਼ ਕਰਨ ਤੇ ਹਲਵਾ ਆਪਣਾ ਬਹੁਤ ਹੀ ਵਧੀਆ ਬਣਦਾ ਹੈ। ਜੇਕਰ ਮੋਟੀ ਸਾਈਡ ਤੋਂ ਕੱਦੂਕਸ਼ ਕਰਾਂਗੇ ਤਾਂ ਹਲਵਾ ਜ਼ਿਆਦਾ ਵਧੀਆ ਨਹੀਂ ਬਣਦਾ। ਹੁਣ ਮੈਂ ਸਾਰੀ ਗਾਜਰ ਨੂੰ ਮੀਡੀਅਮ ਸਾਈਡ ਤੋਂ ਕੱਦੂਕਸ਼ ਕਰਾਂਗੇ। ਸਰਦੀ ਦੇ ਮੌਸਮ ਵਿੱਚ ਹੁਣ ਬਾਜ਼ਾਰ ਵਿੱਚ ਹਲਵੇ ਵਾਲੀ ਹੀ ਗਾਜਰ ਆ ਰਹੀ ਹੈ, ਲਾਲ ਲਾਲ। ਇਸ ਗਾਜਰ ਦਾ ਹਲਵਾ ਬਹੁਤ ਹੀ ਵਧੀਆ ਬਣਦਾ ਹੈ। ਹੁਣ ਸਾਰੀਆਂ ਗਾਜਰਾਂ ਮੈਂ ਇਸੇ ਤਰ੍ਹਾਂ ਕੱਦੂਕਸ਼ ਕਰ ਲਵਾਂਗੀ। ਗਾਜਰ ਨਾ ਹੀ ਜ਼ਿਆਦਾ ਬਰੀਕ ਹੈ ਤੇ ਨਾ ਹੀ ਜ਼ਿਆਦਾ ਮੋਟੀ ਹੈ। ਹੁਣ ਸਾਰੀ ਗਾਜਰ ਮੈਂ ਇਸੇ ਤਰ੍ਹਾਂ ਕੱਦੂਕਸ਼ ਕਰਕੇ ਤਿਆਰ ਕਰ ਲਵਾਂਗੀ। ਹੁਣ ਸਾਰੀਆਂ ਗਾਜਰਾਂ ਨੂੰ ਮੈਂ ਕੱਦੂਕਸ਼ ਕਰ ਲਿਆ ਸੀ। ਹੁਣ ਇੱਧਰ ਆਪਣਾ ਦੁੱਧ ਵੀ ਚੰਗੀ ਤਰ੍ਹਾਂ ਉਬਲਣ ਲੱਗ ਗਿਆ, ਦੁੱਧ ਨੂੰ ਉਬਾਲੀ ਆਉਣ ਲੱਗ ਗਈ। ਮੈਂ ਹਾਈ ਫਲੇਮ ਤੇ ਇਸ ਨੂੰ ਦਸ ਕੁ ਮਿੰਟ ਇਸੇ ਤਰ੍ਹਾਂ ਪਕਾ ਲਿਆ ਸੀ। ਨਾਲ ਦੀ ਨਾਲ ਮੈਂ ਖੁਰਚਣੇ ਨਾਲ ਜਿਹੜਾ ਸਾਈਡਾਂ ਤੇ ਦੁੱਧ ਲੱਗਦਾ ਹੈ, ਉਸ ਨੂੰ ਵੀ ਲਾਹੁੰਦੇ ਜਾਵਾਂਗੇ ਤਾਂ ਜੋ ਹਲਵੇ ਵਿੱਚ ਉਸਦਾ ਟੇਸਟ ਖਰਾਬ ਨਾ ਆਵੇ। ਜੇਕਰ ਇਹ ਦੁੱਧ ਸਾਈਡਾਂ ਤੇ ਜਲ ਜਾਵੇ ਤਾਂ ਕਈ ਵਾਰ ਹਲਵੇ ਦਾ ਟੇਸਟ ਵਧੀਆ ਨਹੀਂ ਆਉਂਦਾ। ਗੈਸ ਦੀ ਫਲੇਮ ਮੈਂ ਮੀਡੀਅਮ ਤੋਂ ਹਾਈ ਰੱਖੀ ਆ। ਮੀਡੀਅਮ ਤੋਂ ਹਾਈ ਫਲੇਮ ਤੇ ਦੁੱਧ ਨੂੰ ਚੰਗੀ ਤਰ੍ਹਾਂ ਉਦੋਂ ਤੱਕ ਕਾੜਾਂਗੇ ਜਦ ਤੱਕ ਕਿ ਦੁੱਧ ਆਪਣਾ ਚੰਗੀ ਤਰ੍ਹਾਂ ਗਾੜ੍ਹਾ ਨਹੀਂ ਹੋ ਜਾਂਦਾ। ਇਸ ਨੂੰ ਲਗਾਤਾਰ ਚਲਾਉਂਦੇ ਹੋਏ ਕਾੜ੍ਹਨਾ ਹੈ। ਹੁਣ ਇੱਧਰ ਮੈਂ ਸਾਰੀਆਂ ਗਾਜਰਾਂ ਨੂੰ ਕੱਦੂਕਸ਼ ਕਰ ਲਿਆ ਸੀ। ਹੁਣ ਮੈਂ ਕੱਦੂਕਸ਼ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲਵਾਂਗੀ। ਗਾਜਰਾਂ ਨੂੰ ਨਿਚੋੜਨਾ ਬਿਲਕੁਲ ਨਹੀਂ ਹੈਗਾ। ਇਸੇ ਤਰ੍ਹਾਂ ਗਾਜਰਾਂ ਨੂੰ ਦੁੱਧ ਵਿੱਚ ਪਾਵਾਂਗੇ, ਕਿਉਂਕਿ ਇਸੇ ਤਰ੍ਹਾਂ ਗਾਜਰਾਂ ਦੁੱਧ ਵਿੱਚ ਪਾਉਣ ਨਾਲ ਹਲਵੇ ਦਾ ਟੇਸਟ ਹੋਰ ਵੀ ਵੱਧ ਜਾਂਦਾ ਹੈ। ਇੱਧਰ ਆਪਣੇ ਦੁੱਧ ਨੂੰ ਵੀ ਪੱਕਦੇ ਹੋਏ ਨੂੰ ਤਕਰੀਬਨ ਇੱਕ ਘੰਟੇ ਤੋਂ ਘੱਟ ਹੋ ਗਿਆ ਸੀ, ਥੋੜ੍ਹਾ ਜਿਹਾ ਪੌਣਾ ਕੁ ਘੰਟਾ ਹੋ ਗਿਆ ਸੀ। ਦੁੱਧ ਆਪਣਾ ਤਕਰੀਬਨ ਅੱਧਾ ਦੁੱਧ ਆਪਣਾ ਸੁੱਕ ਗਿਆ। ਮੈਂ ਤਿੰਨ ਕਿੱਲੋ ਦੁੱਧ ਲਿਆ ਸੀ, ਦੋ ਕਿੱਲੋ ਦੁੱਧ ਰਹਿ ਗਿਆ ਹੈ। ਹੁਣ ਇਸ ਵਿੱਚ ਮੈਂ ਕੱਦੂਕਸ਼ ਕਰੀਆਂ ਹੋਈਆਂ ਗਾਜਰਾਂ ਪਾ ਦੇਵਾਂਗੇ। ਸਾਰੀਆਂ ਗਾਜਰਾਂ ਮੈਂ ਇਸ ਵਿੱਚ ਪਾ ਦੇਵਾਂਗੇ। ਹੁਣ ਮੈਂ ਗੈਸ ਦੀ ਫਲੇਮ ਮੀਡੀਅਮ ਕਰ ਦਿੱਤੀ ਸੀ, ਮੀਡੀਅਮ ਤੋਂ ਲੋ, ਕਿਉਂਕਿ ਦੁੱਧ ਨੂੰ ਮੈਂ ਚੰਗੀ ਤਰ੍ਹਾਂ ਹੁਣ ਕਾੜ੍ਹ ਲਿਆ ਸੀ। ਹੁਣ ਇਸ ਵਿੱਚ ਗਾਜਰਾਂ ਮੈਂ ਸਾਰੀਆਂ ਪਾ ਦਿੱਤੀਆਂ। ਹੁਣ ਗਾਜਰਾਂ ਨੂੰ ਖੁਰਚਣੇ ਨਾਲ ਚੰਗੀ ਤਰ੍ਹਾਂ ਦੁੱਧ ਵਿੱਚ ਮਿਲਾ ਦੇਵਾਂਗੇ। ਦੁੱਧ ਵਿੱਚ ਗਾਜਰਾਂ ਨੂੰ ਉਦੋਂ ਤੱਕ ਪਕਾਉਣਾ ਹੈ ਜਦ ਤੱਕ ਕਿ ਗਾਜਰਾਂ ਆਪਣੀਆਂ ਚੰਗੀ ਤਰ੍ਹਾਂ ਪੱਕ ਨਹੀਂ ਜਾਂਦੀਆਂ ਅਤੇ ਦੁੱਧ ਆਪਣਾ ਚੰਗੀ ਤਰ੍ਹਾਂ ਸੁੱਕ ਨਹੀਂ ਜਾਂਦਾ। ਹੁਣ ਲਗਾਤਾਰ ਇਸ ਨੂੰ ਮੈਂ ਚਲਾਉਂਦੇ ਹੋਏ ਗਾਜਰਾਂ ਨੂੰ ਦੁੱਧ ਵਿੱਚ ਪਕਾ ਲਵਾਂਗੇ। ਇਸ ਤਰ੍ਹਾਂ ਗਾਜਰਾਂ ਨੂੰ ਦੁੱਧ ਵਿੱਚ ਜਦ ਪਕਾਉਂਦੇ ਹਾਂ ਤਾਂ ਹਲਵਾ ਆਪਣਾ ਬਹੁਤ ਹੀ ਵਧੀਆ ਬਣਦਾ ਹੈ। ਤੁਸੀਂ ਹਲਵੇ ਬਣਾਉਣ ਲਈ ਫਰੈਸ਼ ਖੋਆ ਵੀ ਲੈ ਸਕਦੇ ਹੋ ਤਾਜ਼ਾ, ਪਰ ਮੈਂ ਦੁੱਧ ਵਿੱਚ ਹੀ ਇਸ ਨੂੰ ਪਕਾਵਾਂਗੀ। ਹੁਣ ਗਾਜਰਾਂ ਨੂੰ ਚੰਗੀ ਤਰ੍ਹਾਂ ਦੁੱਧ ਵਿੱਚ ਉਬਾਲੀ ਆਉਣ ਲੱਗ ਗਈ, ਦੁੱਧ ਦਾ ਵੀ ਕਲਰ ਚੇਂਜ ਹੋ ਗਿਆ ਅਤੇ ਗਾਜਰਾਂ ਨੇ ਵੀ ਆਪਣਾ ਕਲਰ ਛੱਡ ਦਿੱਤਾ। ਹੁਣ ਇਸ ਵਿੱਚ ਮੈਂ ਚੀਨੀ ਪਾ ਦੇਵਾਂਗੀ। ਮਿੱਠਾ ਤੁਸੀਂ ਆਪਣੇ ਹਿਸਾਬ ਨਾਲ ਵੱਧ ਘੱਟ ਵੀ ਲੈ ਸਕਦੇ ਹੋ। ਮੈਂ ਇਸ ਵਿੱਚ ਸਵਾ ਕੌਲੀ ਚੀਨੀ ਦੀ ਪਾਵਾਂਗੀ, ਇਹ ਪਰਫੈਕਟ ਨਾਪ ਹੈ। ਮੈਂ ਪੌਣੇ ਦੋ ਕੁ ਕਿੱਲੋ ਗਾਜਰਾਂ ਲਈਆਂ ਸੀ, ਉਸ ਦੇ ਹਿਸਾਬ ਨਾਲ ਇਹ ਮਿੱਠਾ ਠੀਕ ਹੈ। ਤੁਸੀਂ ਮਿੱਠਾ ਆਪਣੇ ਹਿਸਾਬ ਨਾਲ ਵੱਧ ਘੱਟ ਵੀ ਪਾ ਸਕਦੇ ਹੋ। ਵੈਸੇ ਵੀ ਗਾਜਰ ਮਿੱਠੀ ਹੀ ਹੁੰਦੀ ਹੈ, ਇਸ ਲਈ ਮਿੱਠਾ ਮਿੱਠਾ ਮੈਂ ਸਵਾ ਕੁ ਕੌਲੀ ਪਾਇਆ ਹੈ। ਹੁਣ ਚੰਗੀ ਤਰ੍ਹਾਂ ਚੀਨੀ ਨੂੰ ਵੀ ਗਾਜਰਾਂ ਅਤੇ ਦੁੱਧ ਵਿੱਚ ਮਿਲਾ ਦੇਵਾਂਗੇ, ਕਿਉਂਕਿ ਚੀਨੀ ਵੀ ਆਪਣਾ ਪਾਣੀ ਛੱਡਦੀ ਹੈ, ਇਸੇ ਲਈ ਮੈਂ ਨਾਲ ਹੀ ਚੀਨੀ ਪਾ ਦਿੱਤੀ ਸੀ। ਹੁਣ ਇੱਧਰ ਮੈਂ ਕੁਝ ਡਰਾਈ ਫਰੂਟ ਲੈ ਲਏ ਸੀ, ਦੋ ਕੁ ਚਮਚ ਮੈਂ ਚਾਰੇ ਮਗਜ਼ ਲੈ ਲਏ ਸੀ, ਪੰਦਰਾਂ ਵੀਹ ਮੈਂ ਕਾਜੂ ਲੈ ਲਏ ਸੀ, ਪੰਦਰਾਂ ਵੀਹ ਮੈਂ ਬਦਾਮ ਲੈ ਲਏ ਸੀ। ਤੁਸੀਂ ਡਰਾਈ ਫਰੂਟ ਦੀ ਕੁਆਂਟਿਟੀ ਆਪਣੇ ਹਿਸਾਬ ਨਾਲ ਲੈ ਸਕਦੇ ਹੋ। ਹੁਣ ਮੈਂ ਚੰਗੀ ਤਰ੍ਹਾਂ ਇਹਨਾਂ ਨੂੰ ਬਰੀਕ ਬਰੀਕ ਕੱਟ ਲਵਾਂਗੇ। ਇੱਧਰ ਆਪਣੀਆਂ ਗਾਜਰਾਂ ਨੂੰ ਵੀ ਦੁੱਧ ਵਿੱਚ ਪੱਕਦੀਆਂ ਨੂੰ ਅੱਧਾ ਘੰਟਾ ਹੋ ਗਿਆ ਸੀ। ਮੈਂ ਮੀਡੀਅਮ ਫਲੇਮ 'ਤੇ ਗਾਜਰਾਂ ਨੂੰ ਪਕਾ ਲਿਆ ਸੀ। ਦੁੱਧ ਆਪਣਾ ਅੱਧੇ ਤੋਂ ਸੁੱਕ ਗਿਆ ਅੱਧਾ, ਅਤੇ ਗਾਜਰ ਵੀ ਆਪਣੀ ਚੰਗੀ ਤਰ੍ਹਾਂ ਦੁੱਧ ਵਿੱਚ ਸੋਫਟ ਹੋ ਗਈ। ਗਾਜਰ ਦਾ ਦੁੱਧ ਵਿੱਚ ਪੱਕਣਾ ਬਹੁਤ ਜ਼ਰੂਰੀ ਹੈ। ਜੇਕਰ ਗਾਜਰ ਕੱਚੀ ਰਹਿ ਜਾਵੇ ਤਾਂ ਹਲਵਾ ਆਪਣਾ ਵਧੀਆ ਨਹੀਂ ਲੱਗਦਾ। ਹੁਣ ਮੈਂ ਗੈਸ ਦੀ ਫਲੇਮ ਲੋ ਕਰ ਦਿੱਤੀ। ਲੋ ਫਲੇਮ 'ਤੇ ਦੁੱਧ ਨੂੰ ਚੰਗੀ ਤਰ੍ਹਾਂ ਇਸ ਵਿੱਚ ਸੁਕਾ ਲਵਾਂਗੇ। ਦੁੱਧ ਨੂੰ ਉਦੋਂ ਤੱਕ ਸੁਕਾਉਣਾ ਹੈ ਜਦ ਤੱਕ ਕਿ ਇਹ ਕੜਾਹੀ ਨੂੰ ਨਹੀਂ ਛੱਡਣ ਲੱਗ ਜਾਂਦਾ।
ਹੁਣ ਮੈਨੂੰ ਹਲਵੇ ਨੂੰ ਪਕਾਉਂਦੇ ਹੋਏ ਨੂੰ ਤਕਰੀਬਨ ਵੀਹ ਮਿੰਟ ਫੇਰ ਤੋਂ ਹੋ ਗਏ ਸੀ। ਹੁਣ ਹਲਵੇ ਨੇ ਚੰਗੀ ਤਰ੍ਹਾਂ ਦੁੱਧ ਨੂੰ ਸੋਖ ਲਿਆ। ਇਹ ਕੜਾਹੀ ਨੂੰ ਵੀ ਛੱਡਣਾ ਇਸਨੇ ਸ਼ੁਰੂ ਕਰ ਦਿੱਤਾ। ਹੁਣ ਮੈਂ ਇਸ ਨੂੰ ਲਗਾਤਾਰ ਇਸ ਸਟੇਜ 'ਤੇ ਚਲਾਉਂਦੀ ਰਵਾਂਗੀ ਤਾਂ ਜੋ ਹਲਵਾ ਆਪਣਾ ਥੱਲੇ ਨਾ ਲੱਗੇ। ਹਲਵੇ ਨੂੰ ਚੰਗੀ ਤਰ੍ਹਾਂ ਸੁਕਾਉਣਾ ਬਹੁਤ ਹੀ ਜ਼ਰੂਰੀ ਹੈ। ਜੇਕਰ ਹਲਵੇ ਵਿੱਚ ਥੋੜ੍ਹਾ ਜਿਹਾ ਪਾਣੀ ਰਹਿ ਜਾਂਦਾ ਹੈ ਤਾਂ ਹਲਵਾ ਆਪਣਾ ਜਲਦੀ ਖਰਾਬ ਹੋ ਜਾਂਦਾ ਹੈ। ਹੁਣ ਮੈਂ ਚੰਗੀ ਤਰ੍ਹਾਂ ਹਲਵੇ ਨੂੰ, ਦੁੱਧ ਨੂੰ ਇਸ ਵਿੱਚ ਸੁਕਾ ਲਿਆ। ਹੁਣ ਇਸ ਵਿੱਚ ਮੈਂ ਥੋੜ੍ਹੀ ਜਿਹੀ ਕੜਾਹੀ ਵਿੱਚ ਹੀ ਜਗ੍ਹਾ ਕਰਕੇ ਵਿਚਕਾਰ ਇਸ ਦੇ ਘਿਓ ਪਾਵਾਂਗੇ, ਕਿਉਂਕਿ ਮੈਂ ਘਿਓ ਵਿੱਚ ਡਰਾਈ ਫਰੂਟਾਂ ਨੂੰ ਭੁੰਨਣਾ ਹੈ। ਇਸ ਤਰ੍ਹਾਂ ਘਿਓ ਵਿੱਚ ਡਰਾਈ ਫਰੂਟ ਜਦੋਂ ਭੁੰਨਦੇ ਹਾਂ ਤਾਂ ਟੇਸਟ ਵੀ ਬਹੁਤ ਹੀ ਵਧੀਆ ਹੁੰਦਾ ਹੈ। ਜੇਕਰ ਤੁਸੀਂ ਬਰਫੀ ਜਮਾਉਣਾ ਚਾਹੁੰਦੇ ਹੋ ਤਾਂ ਇਸ ਸਟੇਜ 'ਤੇ ਤੁਸੀਂ ਬਰਫੀ ਵੀ ਜਮਾ ਸਕਦੇ ਹੋ। ਹੁਣ ਘਿਓ ਨੂੰ ਮੈਂ ਚੰਗੀ ਤਰ੍ਹਾਂ ਲੋ ਫਲੇਮ 'ਤੇ ਗਰਮ ਕਰ ਲਵਾਂਗੀ। ਘਿਓ ਨੂੰ ਚੰਗੀ ਤਰ੍ਹਾਂ ਗਰਮ ਕਰਾਂਗੇ। ਤੁਸੀਂ ਘਿਓ ਦੀ ਕੁਆਂਟਿਟੀ ਵੀ ਆਪਣੇ ਹਿਸਾਬ ਨਾਲ ਵੱਧ ਘੱਟ ਲੈ ਸਕਦੇ ਹੋ। ਮੈਂ ਇੱਕ ਵੱਡਾ ਚਮਚ ਘਿਓ ਦਾ ਲਿਆ ਸੀ। ਹੁਣ ਘਿਓ ਨੂੰ ਮੈਂ ਚੰਗੀ ਤਰ੍ਹਾਂ ਗਰਮ ਕਰ ਲਿਆ। ਹੁਣ ਇਸ ਵਿੱਚ ਮੈਂ ਕੱਟੇ ਹੋਏ ਡਰਾਈ ਫਰੂਟ ਪਾ ਦੇਵਾਂਗੇ। ਡਰਾਈ ਫਰੂਟ ਮੈਂ ਥੋੜ੍ਹਾ ਥੋੜ੍ਹਾ ਬਰੀਕ ਬਰੀਕ ਕੱਟ ਲਿਆ ਸੀ। ਤੁਸੀਂ ਡਰਾਈ ਫਰੂਟ ਵਿੱਚ ਜੇ ਸੌਗੀ ਪਾਉਣਾ ਚਾਹੁੰਦੇ ਹੋ, ਸੌਗੀ ਵੀ ਪਾ ਸਕਦੇ ਹੋ, ਪਰ ਮੇਰੇ ਬੇਟੇ ਨੂੰ ਸੌਗੀ ਦਾ ਟੇਸਟ ਹਲਵੇ ਵਿੱਚ ਬਿਲਕੁਲ ਵੀ ਵਧੀਆ ਨਹੀਂ ਲੱਗਦਾ, ਇਸ ਲਈ ਮੈਂ ਸੌਗੀ ਸਕਿੱਪ ਕਰੀ ਹੈ। ਹੁਣ ਮੈਂ ਸਾਰੇ ਡਰਾਈ ਫਰੂਟ ਇਸ ਵਿੱਚ ਕੱਟੇ ਹੋਏ ਪਾ ਦਿੱਤੇ। ਹੁਣ ਡਰਾਈ ਫਰੂਟਾਂ ਨੂੰ ਘਿਓ ਵਿੱਚ ਤਿੰਨ ਚਾਰ ਮਿੰਟ ਲਈ ਲੋ ਫਲੇਮ 'ਤੇ ਭੁੰਨ ਲਵਾਂਗੇ ਤਾਂ ਜੋ ਇਹਨਾਂ ਦਾ ਕਲਰ ਥੋੜ੍ਹਾ ਜਿਹਾ ਚੇਂਜ ਹੋਵੇ। ਇਸ ਤਰ੍ਹਾਂ ਜਦ ਡਰਾਈ ਫਰੂਟ ਭੁੰਨ ਕੇ ਪਾਉਂਦੇ ਹਾਂ ਤਾਂ ਹਲਵੇ ਵਿੱਚ ਇਸਦਾ ਟੇਸਟ ਹੋਰ ਵੀ ਵੱਧ ਜਾਂਦਾ ਹੈ। ਹੁਣ ਤਿੰਨ ਚਾਰ ਮਿੰਟ ਹੋ ਗਏ ਮੈਨੂੰ ਡਰਾਈ ਫਰੂਟਾਂ ਨੂੰ ਭੁੰਨਦੇ ਹਨ। ਹੁਣ ਚੰਗੀ ਤਰ੍ਹਾਂ ਡਰਾਈ ਫਰੂਟ ਆਪਣੇ ਭੁੰਨੇ ਗਏ। ਇਸ ਦਾ ਥੋੜ੍ਹਾ ਜਿਹਾ ਕਲਰ ਵੀ ਲਾਈਟ ਜਿਹਾ ਬਰਾਊਨ ਹੋ ਗਿਆ ਸੀ। ਹੁਣ ਮੈਂ ਚੰਗੀ ਤਰ੍ਹਾਂ ਸਾਰੇ ਹਲਵੇ ਵਿੱਚ ਡਰਾਈ ਫਰੂਟਾਂ ਨੂੰ ਮਿਕਸ ਕਰ ਦੇਵਾਂਗੀ। ਸਾਰੇ ਡਰਾਈ ਫਰੂਟਾਂ ਨੂੰ ਹਲਵੇ ਵਿੱਚ ਮਿਲਾ ਕੇ ਪੰਜ ਛੇ ਮਿੰਟ ਲਈ ਇਸੇ ਤਰ੍ਹਾਂ ਡਰਾਈ ਫਰੂਟਾਂ ਨੂੰ ਹਲਵੇ ਵਿੱਚ ਮਿਲਾ ਲਵਾਂਗੇ ਤਾਂ ਜੋ ਹਲਵੇ ਵਿੱਚ ਇਸ ਦਾ ਟੇਸਟ ਚੰਗੀ ਤਰ੍ਹਾਂ ਆ ਜਾਵੇ। ਹੁਣ ਮੈਂ ਹਲਵੇ ਵਿੱਚ ਚੰਗੀ ਤਰ੍ਹਾਂ ਡਰਾਈ ਫਰੂਟਾਂ ਨੂੰ ਛੇ ਸੱਤ ਮਿੰਟ ਹੋ ਗਏ ਸੀ ਭੁੰਨਦੇ ਹਨ। ਹੁਣ ਮੈਂ ਇਸ ਵਿੱਚ ਇੱਕ ਚਮਚ ਛੋਟਾ ਘਿਓ ਦਾ ਹੋਰ ਪਾ ਦੇਵਾਂਗੀ ਤਾਂ ਜੋ ਗਾਜਰ ਦਾ ਹਲਵਾ ਚੰਗੀ ਤਰ੍ਹਾਂ ਘਿਓ ਵਿੱਚ ਭੁੰਨਿਆ ਜਾਵੇ। ਇਸ ਤਰ੍ਹਾਂ ਘਿਓ ਵਿੱਚ ਗਾਜਰ ਦਾ ਹਲਵਾ ਜਦ ਭੁੰਨਦੇ ਹਾਂ ਤਾਂ ਇਸ ਦਾ ਟੇਸਟ ਹੋਰ ਵੀ ਵੱਧ ਜਾਂਦਾ ਹੈ। ਜੇਕਰ ਤੁਹਾਡੇ ਕੋਲ ਨਾਰੀਅਲ ਦਾ ਬੁਰਾਦਾ ਹੈਗਾ, ਤੁਸੀਂ ਇਸ ਸਟੇਜ 'ਤੇ ਉਹ ਵੀ ਪਾ ਸਕਦੇ ਹੋ, ਉਸ ਨਾਲ ਵੀ ਹਲਵੇ ਦਾ ਟੇਸਟ ਹੋਰ ਵੀ ਵੱਧ ਜਾਂਦਾ ਹੈ। ਹੁਣ ਚੰਗੀ ਤਰ੍ਹਾਂ ਇਸ ਨੂੰ ਮੈਂ ਲਗਾਤਾਰ ਚਲਾਉਂਦੇ ਹੋਏ ਛੇ ਸੱਤ ਮਿੰਟ ਭੁੰਨ ਲਿਆ। ਹੁਣ ਹਲਵਾ ਆਪਣਾ ਘਿਓ ਵੀ ਛੱਡਣ ਲੱਗ ਗਿਆ, ਇਸਨੇ ਕੜਾਹੀ ਵੀ ਛੱਡ ਦਿੱਤੀ। ਕਲਰ ਵੀ ਹਲਵੇ ਦਾ ਬਹੁਤ ਹੀ ਵਧੀਆ ਆਇਆ ਹੈ। ਹੁਣ ਮੈਂ ਇਸ ਨੂੰ ਇੱਕ ਬਾਉਲ ਵਿੱਚ ਸਰਵ ਕਰ ਲਵਾਂਗੀ। ਹਲਵੇ ਨੂੰ ਮੈਂ ਇੱਕ ਬਾਉਲ ਵਿੱਚ ਸਰਵ ਕਰ ਲਿਆ ਸੀ। ਮੈਂ ਬਿਨਾਂ ਕਿਸੇ ਕਲਰ ਤੋਂ ਹਲਵਾ ਬਣਾਇਆ। ਹਲਵਾ ਆਪਣਾ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਇਆ ਸੀ। ਤੁਸੀਂ ਇਸ ਨੂੰ ਚਾਹ ਨਾਲ, ਦੁੱਧ ਨਾਲ, ਕਿਸੇ ਵੀ ਚੀਜ਼ ਨਾਲ ਇੰਜੋਏ ਕਰ ਸਕਦੇ ਹੋ। ਜੇਕਰ ਤੁਹਾਨੂੰ ਮੇਰੇ ਗਾਜਰ ਦੇ ਹਲਵੇ ਦੀ ਰੈਸਪੀ ਥੋੜ੍ਹੀ ਜਿਹੀ ਵਧੀਆ ਲੱਗੀ, ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।